ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤਰੀਕ ਅੱਜ ਆਪਣਾ ਹੈ ਕੀ ਹੈਗੀ ਤਿੰਨ ਤਰੀਕ ਤੇ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਦਿਨ ਸੋਮਵਾਰ। ਤੇ ਅਲਵਿਦਾ ਕਹਿ ਕੇ ਆ ਗਏ ਆਪਾਂ ਭਦੌੜ ਨੂੰ ਤੇ ਆ ਗਏ ਆਪਾਂ ਇੱਥੇ ਪਿੰਡ ਦੇ ਵਿੱਚ। ਤੇ ਯਾਦਾਂ ਸੀਗੀਆਂ ਕੁਛ ਜੁੜੀਆਂ ਹੋਈਆਂ ਤੇ ਉਹ ਯਾਦਾਂ ਯਾਦਾਂ ਆ ਗਈਆਂ ਨੇੜੇ, ਤੇ ਜੇ ਚੀਜ਼ ਦੇ ਨਾਲ ਲਗਾਓ ਸੀ ਤੇ ਉਹ ਭਾਈ ਉੱਥੇ ਛੱਡ ਕੇ ਆ ਗਿਆ ਸੀ। ਬਜ਼ੁਰਗਾਂ ਦਾ ਬਣਾਇਆ ਹੋਇਆ ਸੀ ਘਰ ਬੜੀਆਂ ਮਿਹਨਤਾਂ ਨਾਲ, ਤੇ ਉਹ ਕਿਸੇ ਮਜਬੂਰੀ ਦੇ ਕਾਰਨ ਆਪਾਂ ਛੱਡ ਕੇ ਆ ਗਏ ਭਾਈ ਤੇ ਵੇਚਣਾ ਪੈ ਗਿਆ ਆਪਾਂ ਨੂੰ। ਉਹ ਘਰ ਸੇਲ ਕਰਕੇ ਤੇ ਹੁਣ ਅੱਜ ਆਪਾਂ ਬੈਠੇ ਹਾਂ ਪਿੰਡ ਦੇ ਵਿੱਚ। ਜਿਉਂ ਜੰਮੇ ਪਲੇ ਹਾਂ ਤੇ ਸੁਰਤ ਸੰਭਲੀ ਤੇ ਉਸੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਆਪਾਂ ਖੇਡੇ ਹਾਂ, ਵੱਡੇ ਹੋਏ ਹਾਂ ਤੇ ਪੜ੍ਹੇ ਲਿਖੇ ਹਾਂ ਤੇ ਇੱਥੋਂ ਤੱਕ ਆਪਾਂ ਪਹੁੰਚੇ ਸੀ। ਤੇ ਮਜਬੂਰੀ ਕਾਰਨ ਆਪਾਂ ਉਸ ਘਰ ਨੂੰ ਆਪਾਂ ਛੱਡੇ ਛੱਡ ਕੇ ਆ ਗਏ। ਤੇ ਕਾਰਨ ਤੁਹਾਨੂੰ ਦੱਸ ਦਿੰਦੇ ਵੀ ਕਾਰਨ ਵੀ ਸੀਗਾ ਕੁਛ। ਕਾਰਨ ਇਹ ਸੀ ਭਾਈ ਵੀ ਆਪਾਂ ਥੋੜ੍ਹਾ ਅੱਗੇ ਕੁਛ ਕਰਨਾ ਸੀ। ਉਹ ਘਰ ਥੋੜ੍ਹਾ ਪੁਰਾਣੇ ਮਾਡਲ ਦਾ ਸੀਗਾ, ਬਜ਼ੁਰਗਾਂ ਦਾ ਪਾਇਆ ਹੋਇਆ ਸੀ ਤੇ ਬੱਚੇ ਕਹਿੰਦੇ ਸੀ ਵੀ ਭਾਈ ਨਵੇਂ ਸਿਰੋਂ ਆਪਾਂ ਵੱਢਣਾ ਆਪਾਂ, ਤੇ ਪੈਸੇ ਉੱਥੇ ਆਪਾਂ ਓਨੇ ਲਾ ਨਹੀਂ ਸੀ ਸਕਦੇ। ਤੇ ਥਾਂ ਥੋੜ੍ਹਾ ਸੀ, ਇਸ ਕਰਕੇ ਆਪਾਂ ਨੂੰ ਖੁੱਲ੍ਹਾ ਜਿਹਾ ਥਾਂ ਚਾਹੀਦਾ ਸੀ ਤੇ ਆਪਾਂ ਨੂੰ ਇਸ ਕਰਕੇ ਵੇਚਣਾ ਪੈ ਗਿਆ। ਸੇਲ ਵੀ ਕਰਤਾ ਤੇ ਪਲਾਟ ਵੀ ਲੈ ਲਿਆ ਸੀ ਅੱਗੇ। ਤੇ ਪਰ ਮਨ ਜਿਹਾ ਨਹੀਂ ਲੱਗ ਰਿਹਾ ਸੀਗਾ ਤੇ ਕਿਉਂਕਿ ਯਾਦਾਂ ਜੁੜੀਆਂ ਹੋਈਆਂ ਸੀ ਉਸ ਘਰ ਦੇ ਨਾਲ। ਤੇ ਪਰ ਜਿੱਥੇ ਹੁਣ ਇਸ ਵਕਤ ਰਹਿ ਰਹੇ ਹਾਂ ਤੇ ਉਹ ਵੀ ਕਿਸੇ ਸਵਰਗ ਤੋਂ ਘੱਟ ਨਹੀਂ, ਕਿਉਂਕਿ ਸ਼ਹਿਰ ਦਾ ਆਪਣਾ ਮਜ਼ਾ ਤੇ ਪਿੰਡ ਦਾ ਹੈ ਨਾ ਆਪਣਾ ਮਜ਼ਾ। ਤੇ ਕਿਉਂਕਿ ਜਿਹੜੀਆਂ ਉੱਥੋਂ ਦੀਆਂ ਖੁਸ਼ੀਆਂ ਸੀ ਉਸ ਘਰ ਦੇ ਨਾਲ ਹੀ ਸੀ, ਤੇ ਪਰ ਅੱਜ ਜੋ ਅੱਜ ਇਸ ਘਰ ਦੀ ਰੌਣਕ ਹੈ ਨਾ ਤੇ ਉਹ ਇਸ ਘਰ ਦੇ ਨਾਲ ਹੀ ਆ। ਤੇ ਜੇ ਉੱਥੇ ਅਸੀਂ ਖੁਸ਼ ਸੀ ਤੇ ਖੁਸ਼ ਇੱਥੇ ਵੀ ਬਹੁਤ ਜ਼ਿਆਦਾ।
ਖੁਸ਼ ਐ ਵੀ ਮੈਨੂੰ ਬਚਪਨ ਤੋਂ ਸ਼ੌਂਕ ਆ ਕੁਦਰਤ ਨਾਲ ਜੁੜਨ ਦਾ, ਅਤੇ ਮਤਲਬ ਕਿ ਕੱਚਾ ਵਿਹੜਾ ਹੋਵੇ ਅਤੇ ਆਪਣੀਆਂ ਆਪਣੀਆਂ ਹੱਥੀਂ ਉਗਾਈਆਂ ਹੋਈਆਂ ਸਬਜ਼ੀਆਂ ਅਤੇ ਪੇਂਡੂ ਵਿਰਸਾ, ਅਤੇ ਇਹ ਮੈਨੂੰ ਅੱਜ ਮਿਲ ਗਿਆ ਅਤੇ ਇਸ ਕਰਕੇ ਮੈਂ ਇੱਥੇ ਵੀ ਖੁਸ਼ ਹਾਂ। ਅਤੇ ਦਿਖਾਉਂਦੇ ਹਾਂ ਤੁਹਾਨੂੰ ਭਾਈ ਪਿੰਡਾਂ ਦੀ ਰੌਣਕ ਅਤੇ ਕਿਹੋ ਜਿਹਾ ਮਾਹੌਲ ਆ ਪਿੰਡਾਂ ਦਾ ਅਤੇ ਕਿਹੋ ਜਿਹਾ ਅਸੀਂ ਇੱਥੇ ਜੀਵਨ ਬਤੀਤ ਕਰ ਰਹੇ ਹਾਂ। ਚੱਲਦੇ ਹਾਂ ਆਪਾਂ ਬਾਹਰ, ਹੁਣ ਦਿਖਾਉਂਦੇ ਹਾਂ ਤੁਹਾਨੂੰ ਕਿੱਡਾ ਕੁ ਵਿਹੜਾ ਆਪਣਾ ਕਿਵੇਂ ਆ ਅਤੇ ਕੀ ਕੁਛ ਲੱਗਿਆ ਹੋਇਆ ਇੱਥੇ, ਅਤੇ ਮੈਨੂੰ ਤਾਂ ਬੜਾ ਨਜ਼ਾਰਾ ਆਉਂਦਾ ਗਾ ਇੱਥੇ। ਅਤੇ ਆਹ ਵਿਹੜਾ ਭਾਈ ਬਹੁਤ ਵੱਡਾ ਵਿਹੜਾ ਗਾ ਅਤੇ ਆਹ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਹੋਈਆਂ, ਆਹ ਚੌਲੇ ਚੂਲੇ ਆ ਅਤੇ ਆਹ ਤੁਲਸੀ ਵਗੈਰਾ ਲੱਗੀ ਹੋਈ ਹੈ। ਅਤੇ ਇੱਧਰ ਭਾਈ ਆੜੂਆਂ ਦਾ ਬੂਟਾ ਖੜ੍ਹਾ ਗਾ ਅਤੇ ਇੱਧਰ ਆੜੂਆਂ ਦੀ ਬੱਲ ਦੇ ਉੱਤੇ ਚੜ੍ਹੀ ਹੋਈ ਆ ਲੌਕੀ ਦੀ ਬੱਲ, ਹਾਂ ਸੌਰੀ, ਆੜੂਆਂ ਦੇ ਬੂਟੇ 'ਤੇ ਅੱਲਾਂ ਲੱਗੀਆਂ ਹੋਈਆਂ ਅਤੇ ਅੱਲ ਇਹ ਜਿਹੜੀ ਖਾ ਲਏ ਬੰਦਾ ਅਤੇ ਉਹ ਯਾਦ ਕਰਦਾ। ਆਹ ਹਾਲੇ ਸੁੱਟੀਆਂ ਸੁੱਟੀਆਂ ਲੱਗੀਆਂ ਹੋਈਆਂ ਅਤੇ ਉਹ ਪਰਲੀ ਸਾਈਡ 'ਤੇ ਵੀ ਹਾਲੇ ਹੈਗੀਆਂ। ਆਹ ਦੇਖੋ, ਇਸ ਤਰ੍ਹਾਂ ਦਾ ਮਾਹੌਲ ਆ ਭਾਈ ਅਤੇ ਵਧੀਆ ਮਤਲਬ ਕਿ ਗੱਲਬਾਤ ਆ, ਝਾਕਾ ਵਾਕਾ ਬੜਾ ਸੋਹਣਾ ਹੈਗਾ ਅਤੇ ਜੀਅ ਲੱਗਦਾ। ਅਤੇ ਆਹ ਖੁੱਲ੍ਹਾ ਮਾਹੌਲ ਸਾਡੇ ਘਰ ਦਾ। ਆਹ ਏ ਸੀ ਊ ਸੀ ਹਾਲੇ ਫਿੱਟ ਕਰਨ ਵਾਲੇ ਪਏ ਆ ਅਤੇ ਹਾਲੇ ਸੈੱਟ ਹਾਲੇ ਕਰਨਾ ਸਮਾਨ ਪੂਰਾ, ਹਾਲੇ ਮਤਲਬ ਕਿ ਗੱਲਬਾਤ ਬਣੀ ਨਹੀਂ ਹੈਗੀ। ਅਤੇ ਇੱਧਰਲੇ ਪਾਸੇ ਜੇ ਝਾਤੀ ਮਾਰੀਏ ਤੇ ਚੌਲਾਂ ਦੀਆਂ ਵੱਲਾਂ ਲੱਗੀਆਂ ਵੀਆਂ ਅਤੇ ਇੱਧਰ ਭਾਈ ਆਹ ਛੋਟੀ ਛੋਟੀ ਬੈਂਗਣੀ। ਮਾਰਕੀਟ ਦੀ ਸਬਜ਼ੀ ਨਾਲੋਂ ਇਹ ਸਬਜ਼ੀ ਬੜੀ ਸਵਾਦ ਲੱਗਦੀ ਹੈ, ਬੈਂਗਣੀ ਬਹੁਤ ਵਧੀਆ ਲੱਗਦੀ ਹੈ। ਅਤੇ ਇੱਧਰ ਭਾਈ ਬਰਾਂਡਾ ਜੀ, ਅਤੇ ਇਹਦੇ 'ਚ ਭਾਈ ਆਹ ਟੁੱਟਿਆ ਭੱਜਿਆ ਸਮਾਨ ਫਾਲਤੂ ਅਤੇ ਆਹ ਆਪਣਾ ਬੇਲੀ ਜਿਹਦੇ 'ਤੇ ਆਪਾਂ ਵੀਡੀਓ ਵਗੈਰਾ ਬਣਾਉਂਦੇ ਹਾਂ, ਇਹ ਆਪਣਾ ਆੜੀ ਹੈ। ਇੱਧਰ ਲਸਣ ਵਗੈਰਾ ਤੇ ਆਹ ਬੈਂਗਣੀ ਦੇ ਬੂਟੇ ਫੇਰ ਲੱਗੇ ਹੋਏ ਆ। ਉਹ ਸਾਹਮਣੇ ਦੇਖੋ, ਛੋਟੇ ਛੋਟੇ ਨਾ ਲੱਗੇ ਹੋਏ ਆ ਬੂਟੇ। ਤੇ ਇੱਧਰ ਭਾਈ ਕਿਆਰੀ ਹੈਗੀ ਆ ਲਸਣ ਦੀ। ਤੇ ਆਹ ਜਿਹੜਾ ਮਤਲਬ ਕਿ ਗੋਭੀ ਲੱਗੀ ਹੋਈ ਹੈਗੀ, ਇਹ ਥੋੜ੍ਹੇ ਦਿਨ ਹੀ ਹੋਇਆ ਲਾਈ ਨੂੰ ਤੇ ਚੱਲ ਪਈ ਇਹ। ਤੇ ਇੱਧਰ ਭਾਈ ਪਾਲਕ ਤੇ ਉਹ ਪਰੇ ਮੇਥੇ ਤੇ ਉਹ ਪਰਲੇ ਪਾਸੇ ਮੇਥੀ ਹੈ ਤੇ ਇੱਧਰ ਗਾਜਰਾਂ ਤੇ ਆਹ ਇੱਕ ਪਾਸੇ ਚੜ੍ਹੀ ਹੋਈ ਆ ਵੱਲ ਆਪਣੀ ਕਰੇਲਿਆਂ ਦੀ। ਤੇ ਖਾਣ ਜੋਗੇ ਲੈ ਜਾਂਦੇ ਆ, ਵਧੀਆ ਡੰਗਾ ਜਿਹਾ ਲੈ ਜਾਂਦਾ ਇਹਨਾਂ ਨਾਲ। ਤੇ ਇੱਧਰ ਭਾਈ ਆਪਣਾ ਅਮਰੂਦ ਲੱਗਿਆ ਹੋਇਆ। ਆਹ ਸਾਰਾ ਮਾਹੌਲ ਆਪਣਾ ਘਰ ਦਾ ਗਾ। ਤੇ ਇੱਧਰ ਭਾਈ ਵਾਸ਼ਰੂਮ ਵਗੈਰਾ ਤੇ ਆ ਮਸ਼ੀਨ ਪਈ ਹੈ ਤੇ ਇੱਧਰ ਹੈਗੇ ਆ ਰਸੋਈ ਵਗੈਰਾ। ਤੇ ਵਧੀਆ ਮਾਹੌਲ ਆ ਤੇ ਮੈਨੂੰ ਤਾਂ ਬੜਾ ਫਿੱਟ ਬੈਠਾ ਮਾਹੌਲ ਆ। ਤੇ ਉੱਥੇ ਵਿਹੜਾ ਪੱਕਾ ਸੀ, ਪੱਕੇ ਵਿਹੜੇ ਦੇ ਵਿੱਚ ਕੁਛ ਲੱਗਦਾ ਨਹੀਂ ਸੀ ਹੁੰਦਾ ਤੇ ਜੋ ਮਤਲਬ ਕਿ ਮੈਨੂੰ ਚਾਹੀਦਾ ਸੀਗਾ ਤੇ ਉਹ ਉੱਥੇ ਹੈ ਨਹੀਂ ਸੀ। ਮੈਂ ਭਾਲਦਾ ਸੀ ਕੱਚਾ ਵਿਹੜਾ ਤੇ ਵਿੱਚ ਸਬਜ਼ੀਆਂ ਵਗੈਰਾ, ਫਲਦਾਰ ਬੂਟੇ ਵਗੈਰਾ। ਮਤਲਬ ਕਿ ਗੱਲ ਮੁਕਾਓ ਵੀ ਮੈਂ ਕੁਦਰਤ ਨਾਲ ਜੁੜਿਆ ਹੋਇਆ ਅਤੇ ਮੈਨੂੰ ਕੁਦਰਤ ਨਾਲ ਪਿਆਰ ਆ ਅਤੇ ਉਹੀ ਜਿਹੀ ਚੀਜ਼ ਅੱਜ ਮੈਨੂੰ ਭਾਈ ਮਿਲ ਗਈ। ਅਤੇ ਮੇਰਾ ਜ ਦਿਲ ਤਾਂ ਨਹੀਂ ਕਰਦਾ ਹੈਗਾ ਇੱਥੋਂ ਜਾਣ ਨੂੰ, ਕਿਉਂਕਿ ਮੈਂ ਸੋਚ ਰਿਹਾ ਸੀ ਵੀ ਸਾਈਡ 'ਤੇ ਆਪਾਂ ਜਗ੍ਹਾ ਲੈ ਕੇ ਆਪਾਂ ਮਤਲਬ ਕਿ ਵੱਡਾ ਘਰ ਬਣਾ ਲਈਏ, ਅਤੇ ਪਰ ਬੱਚੇ ਮੰਨਦੇ ਨਹੀਂ ਹੈਗੇ। ਬੱਚੇ ਕਹਿੰਦੇ ਭਾਈ ਅਸੀਂ ਤਾਂ ਸ਼ਹਿਰ 'ਚ ਹੀ ਰਹਾਂਗੇ। ਅਤੇ ਉਹਦਾ ਕਰਕੇ ਭਾਈ ਥੋੜ੍ਹਾ ਜਿਹਾ ਮਤਲਬ ਕਿ ਚੱਲ ਰਹੀ ਹੈ ਗਹਿਮਾ ਗਹਿਮੀ ਜੀ ਘਰ ਦੇ ਵਿੱਚ ਅਤੇ ਦੇਖਦੇ ਹਾਂ ਕੀ ਬਣਦਾ। ਫਿਲਹਾਲ ਜ਼ੋਰ ਆਪਾਂ ਮਾਰਾਂਗੇ ਜੇ ਕੋਈ ਭਾਈ। ਹਾਂ, ਇੱਕ ਮਿੰਟ ਤੁਹਾਨੂੰ ਚੀਜ਼ ਦਿਖਾਉਣਾ। ਅਤੇ ਆਹ ਘਰ ਆ ਭਾਈ ਆਪਣਾ ਅਤੇ ਕਮੈਂਟ ਕਰਕੇ ਦੱਸੋ ਵੀ ਕਿਹੋ ਜਿਹਾ ਲੱਗਿਆ। ਅਤੇ ਇੱਕ ਹੋਰ ਗੱਲ ਆ ਭਾਈ, ਤੇ ਉੱਥੇ ਅਸੀਂ ਦੁੱਧ ਲੈਂਦੇ ਹੁੰਦੇ ਸੀ ਮੁੱਲ, ਤੇ ਸੀ ਤਾਂ ਘਰ ਦਾ ਪਰ ਉਹ ਗੱਲ ਜਿਹੀ ਨਹੀਂ ਸੀ ਬਣਦੀ। ਅਤੇ ਇੱਥੇ ਇਹਨਾਂ ਦੀਆਂ ਆਪਦੀ ਆਪਣੀਆਂ ਗਊਆਂ ਰੱਖੀਆਂ ਹੋਈਆਂ ਅਤੇ ਬੜਾ ਹੀ ਗੱਲਬਾਤ ਵਧੀਆ ਹੈਗੀ ਇੱਥੇ। ਅਤੇ ਆਜੋ ਦਿਖਾਉਂਦੇ ਹਾਂ ਵੀ ਕੀ ਗੱਲਬਾਤ ਹੈ। ਆਹ ਇੱਕ ਇੱਥੇ ਗੋਭੀ ਲਾਈ ਹੋਈ ਸੀ ਇੱਧਰ, ਫਿਲਹਾਲ ਚੱਲ ਪਈ, ਇਹ ਵੀ ਦੇਖ ਲਓ ਭਾਈ। ਤੁਹਾਨੂੰ ਚੀਜ਼ ਵਿਖਾਉਣਾ, ਦੇਖੋ ਝਾਤੀ ਮਾਰਿਓ।
ਦੇਖਿਆ, ਇਹ ਭਾਈ ਐਂ ਪਾਣੀ ਖਰਾਬ ਹੋ ਰਿਹਾ ਪੰਜਾਬ ਦਾ, ਤੇ ਇਹਦੇ ਵੱਲ ਵੀ ਲੋਕਾਂ ਨੂੰ ਭਾਈ ਧਿਆਨ ਦੇਣਾ ਚਾਹੀਦਾ। ਆਪਣੀਆਂ ਗਾਵਾਂ ਤੇ ਆਹ ਵਿਚਾਰੀ ਮੋਕੋ ਮੋਕੋ ਹੋਈ ਪਈ ਆ ਸਵੇਰ ਨੂੰ, ਅੱਜ ਇਹਨੂੰ ਮੋਕਾਂ ਹੀ ਲੱਗੀਆਂ ਪਈਆਂ। ਇਹ ਬਾਹਰਲਾ ਘਰ ਆ ਗਿਆ ਤੇ ਇੱਧਰ ਹੈਗਾ ਡੌਗੀ। ਇਹ ਵੀ ਭਾਈ ਬੜੀ ਖਤਰਨਾਕ ਨਸਲ ਰੱਖੀ ਬੈਠੇ ਆ, ਦੇਖੋ ਇੱਧਰ। ਕਿਉਂ, ਕਿਵੇਂ ਆ?
ਇਹਦਾ ਦੇਖੀ ਜਾਂਦੀ ਦੀਪੂ ਆ ਕਿ ਰਾਜਵਿੰਦਰ ਹੈ ਵੀਰੇ?
ਇਹ ਪਤਾ ਨਹੀਂ ਤਾਂ ਪਿੱਟਬੋਲ ਆ, ਪਤਾ ਨਹੀਂ ਬੁਲੀ ਆ, ਤੇ ਕੰਨ ਜਿਹਦੇ ਵੱਡੇ ਹੋਏ ਆ, ਐ ਨਹੀਂ ਪਤਾ ਕਿਹੜੀ ਨਸਲ ਆ। ਇੱਧਰ ਭਾਈ ਬੂਟੇ ਵਾਟੇ ਲੱਗੇ ਵੇ ਆ ਫਲਦਾਰ। ਦੇਖੋ ਯਾਰ ਕੁਦਰਤੀ ਮਾਹੌਲ ਹੈ। ਤੇ ਉੱਥੇ ਪੱਕਾ ਵਿਹੜਾ ਸੀ ਤੇ ਪੱਕੇ ਵਿਹੜੇ ਤੇ ਭਾਈ ਇਹੋ ਜਿਹਾ ਕੁਛ ਹੁੰਦਾ ਨਹੀਂ ਹੈ ਨਾ। ਤੇ ਇੱਥੇ ਆ ਕੇ ਬੜਾ ਜੀਅ ਲੱਗਿਆ। ਤੇ ਹੋਰ ਵੀ ਦਿਖਾਉਂਦੇ ਤੁਹਾਨੂੰ ਮੁਰਗੇ ਮਰਗੇ ਬੜੇ ਸੋਹਣੇ ਆ ਯਾਰ। ਤੇ ਵੈਸੇ ਫਿਲਹਾਲ ਤਾਂ ਭਾਈ ਆਪਾਂ ਮੁਰਗਿਆਂ ਦੇ ਚੱਕਰ 'ਚ ਨਹੀਂ, ਤੇ ਪਰ ਤੁਹਾਨੂੰ ਸ਼ੌਂਕ ਦਿਖਾ ਰਿਹਾ। ਉਹ ਦੇਖੋ, ਆਵਾਜ਼ ਆਉਂਦੀ ਆ, ਸੁਣਦੀ ਆ? ਏ ਨਹੀਂ ਬੋਲਦੇ ਨਹੀਂ, ਡਰ ਗਏ। ਤੇ
ਵੀਰੇ ਬਾਹਰ ਨਾ ਆ ਜਾਣ ਮੁਰਗੇ ਕੱਢੇ ਤਾਂ।
ਤੇ ਫਿਲਹਾਲ ਅੱਜ ਇੰਨਾ ਕੁ। ਕਿਹੋ ਜਿਹੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਰੀ ਸੰਗਤ ਨੂੰ ਭਾਈ ਸਤਿ ਸ੍ਰੀ ਅਕਾਲ। ਕਿਵੇਂ ਝਾਕਦੀ ਐ? ਤੂੰ ਵੀ ਕਰਦੇ ਸਤਿ ਸ੍ਰੀ ਅਕਾਲ। ਅੱਛਾ, ਡਰ ਲੱਗਦਾ? ਚਲੋ ਭਾਈ ਠੀਕ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਾਰੀ ਸੰਗਤ ਨੂੰ ਫਿਰ ਤੋਂ ਦੁਬਾਰੇ ਸਤਿ ਸ੍ਰੀ ਅਕਾਲ।